ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਧਾ ਰਹਿ ਜਾਵੇਗਾ ਬਿਜਲੀ ਦਾ ਬਿੱਲ, ਅਪਣਾਓ ਸਿਰਫ ਇਹ ਪੰਜ ਤਰੀਕੇ।
ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਭਾਰਤੀ ਘਰਾਂ ਦੇ ਵਿੱਚ ਠੰਡ ਦਾ ਮੌਸਮ ਆਉਣ ਤੱਕ ਬਿਜਲੀ ਦਾ ਬਿੱਲ ਅਕਸਰ ਵੱਧ ਹੀ ਆਉਂਦਾ ਹੈ। ਇਸ ਦਾ ਮੁੱਖ ਕਾਰਨ ਹੈ ਇਸ ਦੌਰਾਨ ਫਰਿੱਜ, ਏਸੀ, ਕੂਲਰ ਦੀ ਵਰਤੋਂ ਜਿਹੜੀ ਹੈ ਲਗਾਤਾਰ ਜਾਰੀ ਰਹਿੰਦੀ ਹੈ। ਇਸ ਤੋਂ ਇਲਾਵਾ ਇਹਨਾਂ ਉਪਕਰਨਾਂ ਦੇ ਵਿੱਚ ਗਰਮੀ ਤੇ ਨਮੀ ਕਾਰਨ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਜਿਸ ਕਾਰਨ ਬਿੱਲ ਜਿਹੜਾ ਉਹ ਜ਼ਿਆਦਾ ਆਉਂਦਾ ਹੈ। ਹਾਲਾਂਕਿ ਅਸੀਂ ਇੱਥੇ ਤੁਹਾਨੂੰ ਕੁਝ ਟਿਪਸ ਦੱਸਣ ਜਾ ਰਹੇ ਹਾਂ ਜੋ ਤੁਹਾਡੇ ਬਿਜਲੀ ਦੇ ਬਿੱਲ ਨੂੰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰਨਗੇ। ਸੋ ਵੀਡੀਓ ਪੂਰੀ ਵਾਚ ਜ਼ਰੂਰ ਕਰਿਓ। ਪੰਜ ਸਟਾਰ B double E rating ਵਾਲੇ ਉਪਕਰਨ ਖਰੀਦੋ। ਪਹਿਲੀ ਜਿਹੜੀ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਜੇਕਰ ਕੋਈ ਵੀ ਉਪਕਰਨ ਖਰੀਦ ਰਹੇ ਹੋ ਤਾਂ ਪੰਜ ਸਟਾਰ ਤੋਂ ਘੱਟ ਨਾ ਖਰੀਦੋ। Bureau of energy efficiency B double E ਉਪਕਰਨਾਂ ਦੀ ਊਰਜਾ ਕੁਸ਼ਲਤਾ ਨੂੰ ਪਰਿਭਾਸ਼ਿਤ ਕਰਨ ਦੇ ਵਿੱਚ ਨਿਰਮਾਤਾਵਾਂ ਲਈ ਇੱਕ ਸਵੈ-ਇੱਛਤ ਢੰਗ ਵਜੋਂ B double E star label ਜਾਰੀ ਕਰਦਾ ਹੈ। ਜੇਕਰ ਤੁਸੀਂ ਤਿੰਨ ਤੋਂ ਪੰਜ ਸਟਾਰ ਰੇਟਿੰਗ ਵਾਲਾ ਕੋਈ ਵੀ ਉਪਕਰਨ ਖਰੀਦਦੇ ਹੋ ਤਾਂ ਇਹ ਤੁਹਾਨੂੰ ਵਧੇਰੇ ਬਿਜਲੀ ਬਚਾਉਣ ਦੇ ਵਿੱਚ ਮਦਦ ਕਰਦਾ ਹੈ। ਨੰਬਰ ਦੋ ਤੇ ਜਿਹੜੀ ਗੱਲ ਦਾ ਤੁਸੀਂ ਧਿਆਨ ਰੱਖਣਾ, ਐਲ ਈ ਡੀ ਬੱਲਬ ਤੇ ਸਵਿਚ ਜ਼ਰੂਰ ਲਗਾਓ। ਜੇਕਰ ਤੁਹਾਡੇ ਘਰ ਦੀਆਂ ਜ਼ਿਆਦਾਤਰ ਲਾਈਟਾਂ ਅਜੇ ਵੀ ਸੀ ਐਫ ਐਲ ਅਤੇ ਬੱਲਬ ਹਨ, ਜਿਹੜੇ ਪਹਿਲਾਂ ਪੁਰਾਣੇ ਚੱਲਦੇ ਸੀ ਪੀਲੇ ਜਿਹੇ ਬੱਲਬ, ਤਾਂ ਤੁਸੀਂ ਉਹਨਾਂ ਨੂੰ ਐਲ ਈ ਡੀ ਬੱਲਬਾਂ ਨਾਲ ਬਦਲ ਸਕਦੇ ਹੋ। ਇਹ ਬਿਜਲੀ ਦੀ ਬਚਤ ਦੇ ਵਿੱਚ ਬਹੁਤ ਮਦਦ ਕਰਦੇ ਨੇ ਅਤੇ ਇਹਨਾਂ ਦਾ ਜਿਹੜਾ ਚਾਨਣ ਹੈ ਉਹ ਵੀ ਬਹੁਤ ਜ਼ਿਆਦਾ ਹੁੰਦਾ, ਪ੍ਰਕਾਸ਼ ਜਿਹੜਾ ਬਹੁਤ ਜ਼ਿਆਦਾ ਹੁੰਦਾ। ਹੁਣ ਪੱਖਿਆਂ ਦੇ ਵਿੱਚ ਤੁਸੀਂ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਹਾਡੇ ਬਿਜਲੀ ਦਾ ਬਿੱਲ ਜਿਹੜਾ ਉਹ ਘੱਟ ਆਵੇ? ਬੀ ਐਲ ਡੀ ਸੀ, ਤੁਸੀਂ ਬੀ ਐਲ ਡੀ ਸੀ ਪੱਖਿਆਂ ਬਾਰੇ ਜ਼ਰੂਰ ਸੁਣਿਆ ਹੋਵੇਗਾ। ਇਹਨਾਂ ਊਰਜਾ ਕੁਸ਼ਲ ਪੱਖਿਆਂ ਦੀ ਪ੍ਰਸਿੱਧੀ ਵੱਧ ਰਹੀ ਹੈ। ਇਸ ਦਾ ਸਿਹਰਾ ਉਹਨਾਂ ਦੀਆਂ ਬੁਰਸ਼ ਰਹਿਤ ਡਾਇਰੈਕਟ ਕਰੰਟ ਮੋਟਰਾਂ ਨੂੰ ਜਾਂਦਾ ਹੈ, ਜੋ ਡਾਇਰੈਕਟ ਕਰੰਟ ਬਿਜਲੀ ਤੇ ਕੰਮ ਕਰਦੀਆਂ ਨੇ। ਇਹ ਪੱਖੇ ਆਮ ਇੰਡਕਸ਼ਨ ਮੋਟਰ ਆਧਾਰਿਤ ਪੱਖਿਆਂ ਦੇ ਮੁਕਾਬਲੇ ਸੱਠ ਪਰਸੈਂਟ ਤੱਕ ਬਿਜਲੀ ਬਚਾਉਣ ਦੇ ਵਿੱਚ ਤੁਹਾਡੀ ਮਦਦ ਕਰਦੇ ਨੇ।
ਹੁਣ ਜਿਹੜਾ ਅਗਲੀ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਬਿਜਲੀ ਦਾ ਬਿੱਲ ਜਿਹੜਾ ਸਾਡਾ ਘੱਟ ਆਵੇ, ਤਾਂ ਜਿਹੜੇ ਆਪਣੇ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਜਾਂ ਆਫਿਸ ਦੇ ਵਿੱਚ ਤੁਸੀਂ ਏ ਸੀ ਲਗਾਏ ਹੋਏ ਨੇ, ਏ ਸੀ ਨੂੰ ਜਿਹੜਾ ਚੌਵੀ ਡਿਗਰੀ ਤੇ ਹੀ ਚੱਲਦਾ ਰੱਖਣਾ ਹੈ। ਘਰਾਂ ਦੇ ਵਿੱਚ ਵਰਤਿਆ ਜਾਣ ਵਾਲਾ ਏ ਸੀ ਇੱਕ ਅਜਿਹਾ ਉਪਕਰਨ ਹੈ ਜੋ ਬਿਜਲੀ ਦੇ ਬਿੱਲ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਂਦਾ ਹੈ। ਨਮੀ ਅਤੇ ਗਰਮੀ ਦੇ ਵਿੱਚ ਏ ਸੀ ਦੀ ਜ਼ਿਆਦਾ ਵਰਤੋਂ ਕਰਨ ਨਾਲ ਬਿਜਲੀ ਦਾ ਬਿੱਲ ਵੀ ਵੱਧ ਜਾਂਦਾ ਹੈ। ਹਾਲਾਂਕਿ ਤੁਸੀਂ ਹਰ ਸਮੇਂ ਚੌਵੀ ਡਿਗਰੀ ਸੈਲੀਅਸ ਸੈਲਸੀਅਸ 'ਤੇ ਏ ਸੀ ਚਲਾ ਕੇ ਊਰਜਾ ਦੀ ਲਾਗਤ ਨੂੰ ਘਟਾ ਸਕਦੇ ਹੋ, ਕਿਉਂਕਿ ਇਹ ਕਮਰੇ ਨੂੰ ਠੰਡਾ ਰੱਖਣ ਅਤੇ ਊਰਜਾ ਬਚਾਉਣ ਲਈ ਆਦਰਸ਼ ਤਾਪਮਾਨ ਹੈ। ਇਨਵਰਟਰ ਕੰਪਰੈਸਰ ਵਾਲੇ ਉਪਕਰਨਾਂ ਦੀ ਤੁਸੀਂ ਵਰਤੋਂ ਕਰਨੀ ਹੈ। ਅਗਲੀ ਗੱਲ ਦਾ ਜਿਹੜਾ ਧਿਆਨ ਤੁਸੀਂ ਰੱਖਣਾ ਹੈ। ਅੱਜ ਕੱਲ੍ਹ ਇਨਵਰਟਰ ਤਕਨੀਕ ਵਾਲੇ ਏ ਸੀ ਅਤੇ ਫਰਿੱਜ ਬਾਜ਼ਾਰ ਦੇ ਵਿੱਚ ਉਪਲਬਧ ਨੇ। ਬਿਜਲੀ ਬਚਾਉਣ ਲਈ ਇਹਨਾਂ ਨੂੰ ਖਰੀਦਣਾ ਤੁਹਾਡੇ ਲਈ ਬਹੁਤ ਵਧੀਆ ਹੈ। ਇਨਵਰਟਰ ਕੰਪਰੈਸਰ ਵਾਲੇ ਯੰਤਰ ਉਪਕਰਨ ਦੀ ਕੂਲਿੰਗ ਜਾਂ ਹੀਟਿੰਗ ਦੀ ਮੰਗ 'ਤੇ ਨਿਰਭਰ ਕਰਦੇ ਹੋਏ ਕੰਪਰੈਸਰ ਦੀ ਗਤੀ ਨੂੰ ਅਨੁਕੂਲ ਕਰਕੇ ਬਿਜਲੀ ਬਚਾਉਣ ਦੇ ਵਿੱਚ ਮਦਦ ਕਰਦੇ ਨੇ। ਇਹ ਕੰਪਰੈਸਰ ਨੂੰ ਇੱਕ ਪਰਿਵਰਤਨਸ਼ੀਲ ਬਾਰੰਬਾਰਤਾ 'ਤੇ ਚੱਲਣ ਦੀ ਜਿਹੜੀ ਹੈ ਆਗਿਆ ਦਿੰਦੇ ਨੇ, ਜੋ ਰਵਾਇਤੀ ਉਪਕਰਨਾਂ ਦੇ ਮੁਕਾਬਲੇ ਪੱਚੀ ਤੋਂ ਤੀਹ ਪਰਸੈਂਟ ਊਰਜਾ ਨੂੰ ਖਪਤ ਨੂੰ ਘਟਾ ਸਕਦੀ ਹੈ। ਪੱਚੀ ਤੋਂ ਪੰਜਾਹ ਪਰਸੈਂਟ ਤੱਕ ਵੀ ਤੁਹਾਡੀ ਊਰਜਾ ਦੀ ਖਪਤ ਜਿਹੜੀ ਹੈ ਉਹ ਘੱਟ ਸਕਦੀ ਹੈ ਅਜਿਹਾ ਕਰਨ ਦੇ ਨਾਲ। ਇਸ ਤੋਂ ਇਲਾਵਾ ਤੁਸੀਂ ਬਿਜਲੀ ਦੀ ਬੱਚਤ ਕਰਨੀ ਹੈ ਤਾਂ ਤੁਸੀਂ ਇਹ ਇਹ ਟਿਪਸ ਵੀ ਜਿਹੜੇ ਵਰਤ ਸਕਦੇ ਹੋ। ਨੰਬਰ ਇੱਕ 'ਤੇ ਸੋਲਰ ਐਨਰਜੀ, ਸੂਰਜੀ ਪੈਨਲ ਲਗਵਾਓ। ਇਸ ਨਾਲ ਬਿਜਲੀ ਦੀ ਖਪਤ ਜਿਹੜੀ ਹੈ ਘੱਟ ਜਾਂਦੀ ਹੈ ਅਤੇ ਬਿਜਲੀ ਦਾ ਬਿੱਲ ਵੀ ਘੱਟਦਾ ਹੈ। ਨੰਬਰ ਦੋ 'ਤੇ ਨਿਯਮਤ ਰੱਖ ਰਖਾਓ ਕਰੋ। ਸਮਾਨ ਦੀ ਨਿਯਮਤ ਰੱਖ ਰਖਾਅ ਕਰੋ ਤਾਂ ਜੋ ਉਹਨਾਂ ਦੀ ਕਾਰਗੁਜ਼ਾਰੀ ਵੱਧਦੀ ਰਹੇ ਅਤੇ ਬਿਜਲੀ ਦੀ ਤੁਹਾਡੀ ਖਪਤ ਜਿਹੜੀ ਹੈ ਘੱਟ ਹੋਵੇ। ਟਾਈਮਰ ਅਤੇ ਸੈਂਸਰ ਲਗਵਾਓ ਤਾਂ ਜੋ ਬਿਜਲੀ ਦੀ ਬਿਲਕੁਲ ਵੀ ਬਰਬਾਦੀ ਨਾ ਹੋਵੇ। ਜਿਵੇਂ ਕਿ ਅਸੀਂ ਪਾਣੀ ਦੀ ਟੈਂਕੀ ਭਰਦੇ ਹਾਂ ਘਰ ਦੇ ਵਿੱਚ, ਤਾਂ ਕਈ ਵਾਰ ਅਸੀਂ ਮੋਟਰ ਛੱਡ ਕੇ ਹੋਰ ਕੰਮ ਕਰਨ ਲੱਗ ਜਾਂਦੇ ਹਾਂ ਅਤੇ ਟੈਂਕੀ ਸਾਡੀ ਜਿਹੜੀ ਹੈ ਓਵਰਫਲੋ ਹੁੰਦੀ ਰਹਿੰਦੀ ਹੈ। ਜੇ ਉਹਦੇ 'ਤੇ ਅਸੀਂ ਸੈਂਸਰ ਸਿਸਟਮ ਲਗਾਏ ਹੋਣਗੇ ਤਾਂ ਉਹ ਸਾਨੂੰ ਬੈਲ ਦੇ ਕੇ ਦੱਸ ਦੇਗਾ ਕਿ ਜਿਹੜੀ ਤੁਹਾਡੀ ਪਾਣੀ ਦੀ ਟੈਂਕੀ ਆ ਫੁੱਲ ਹੋ ਚੁੱਕੀ ਹੈ, ਮੋਟਰ ਬੰਦ ਕਰ ਦਿਉ। ਇਸ ਤਰ੍ਹਾਂ ਦੀਆਂ ਬੈਲਾਂ ਵੀ ਆਉਂਦੀਆਂ ਨੇ ਬਾਜ਼ਾਰ ਦੇ ਵਿੱਚ ਜਿਹੜੀਆਂ ਉਪਲਬਧ ਨੇ। ਤੁਸੀਂ ਇਹਨਾਂ ਨੂੰ ਲਗਵਾ ਕੇ ਬਿਜਲੀ ਦੀ ਅਨਲੋੜੀਂਦੀ ਜਿਹੜੀ ਹੈ ਵਰਤੋਂ ਬਚਾ ਸਕਦੇ ਹੋ।
ਕੁਦਰਤੀ ਰੌਸ਼ਨੀ ਅਤੇ ਹਵਾ। ਦਿਨ ਦੇ ਵਕਤ ਕੁਦਰਤੀ ਰੌਸ਼ਨੀ ਅਤੇ ਹਵਾ ਦਾ ਪੂਰਾ ਲਾਭ ਲਿਓ। ਘਰ ਦੀਆਂ ਵਿੰਡੋਜ਼ ਅਤੇ ਵੈਂਟੀਲੇਟਰ ਖੁੱਲ੍ਹੇ ਰੱਖੋ। ਸਮਾਰਟ ਪਾਵਰ ਸਟ੍ਰਿਪਸ, ਇਹ ਵੀ ਇੱਕ ਆਧੁਨਿਕ ਸਮਾਨ ਹੈ ਜਿਹਦਾ ਤੁਸੀਂ ਉਪਯੋਗ ਕਰ ਸਕਦੇ ਹੋ, ਜਿਨ੍ਹਾਂ ਨਾਲ ਵਰਤੋਂ ਵਿੱਚ ਨਾ ਆ ਰਹੇ ਸਮਾਨ ਆਪਣੇ ਆਪ ਬੰਦ ਹੋ ਜਾਂਦੇ ਨੇ। ਜੇਕਰ ਤੁਸੀਂ ਪੱਖਾ ਛੱਡ ਕੇ ਭੁੱਲ ਜਾਂਦੇ ਹੋ ਕਿ ਸਾਡਾ ਪੱਖਾ ਜਿਹੜਾ ਚੱਲਦਾ ਰਹਿੰਦਾ, ਅਸੀਂ ਕਈ ਵਾਰ ਬਾਹਰ ਚਲੇ ਜਾਂਦੇ ਹਾਂ ਕਿਤੇ ਵੀ ਅਤੇ ਸਾਨੂੰ ਪੱਖਾ ਜਿਹੜਾ ਬੰਦ ਕਰਨਾ ਯਾਦ ਨਹੀਂ ਰਹਿੰਦਾ ਜਾਂ ਕੋਈ ਵੀ ਚੀਜ਼ ਜਿਹੜੀ ਬੰਦ ਕਰਨੀ ਯਾਦ ਨਹੀਂ ਰਹਿੰਦੀ। ਅੱਜ ਕੱਲ੍ਹ ਜਿਹੜੇ ਨੇ ਆਟੋਮੈਟਿਕ ਸਵਿਚ ਆ ਰਹੇ ਨੇ, ਜਿਹੜੇ ਕਿ ਕੁਝ ਦਿਨ ਹੀ ਉਪਕਰਨ ਨੂੰ ਚਲਾ ਕੇ ਕੁਝ ਮਿੰਟਾਂ ਦੇ ਵਿੱਚ ਹੀ ਬੰਦ ਕਰ ਦਿੰਦੇ ਨੇ, ਸੋਰੀ, ਕੁਝ ਘੰਟਿਆਂ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਹੀ ਬੰਦ ਕਰ ਦਿੰਦੇ ਨੇ। ਇਹੋ ਜਿਹੇ ਉਪਕਰਨ ਜਿਹੜੇ ਤੁਸੀਂ ਵਰਤੋ। ਲੋਕਾਂ ਨੂੰ ਬਿਜਲੀ ਦੀ ਬੱਚਤ ਬਾਰੇ ਸਿਖਾਓ ਤਾਂ ਜੋ ਉਹ ਵੀ ਇਸ ਯਤਨ ਦੇ ਵਿੱਚ ਯੋਗਦਾਨ ਪਾਉਣ। ਸਰਕਾਰੀ ਸਕੀਮਾਂ ਬਾਰੇ ਜਾਣਕਾਰੀ ਰੱਖੋ, ਉਹਨਾਂ ਦਾ ਪੂਰਾ ਲਾਭ ਲਓ ਜੋ ਬਿਜਲੀ ਦੀ ਬੱਚਤ ਲਈ ਸਰਕਾਰ ਨੇ ਸ਼ੁਰੂ ਕੀਤੀਆਂ ਹੋਈਆਂ ਨੇ। ਆਫ ਪੀਕ ਆਵਰ, ਇਹ ਵੀ ਇੱਕ ਆਫ ਪੀਕ ਆਵਰ ਦੇ ਵਿੱਚ ਭਾਰੀ ਸਮਾਨ ਨਾ ਚਲਾਓ, ਇਸ ਨਾਲ ਬਿਜਲੀ ਦੀ ਮੰਗ ਜਿਹੜੀ ਹੈ ਕਾਬੂ ਵਿੱਚ ਰਹਿੰਦੀ ਹੈ। ਇਹ ਸਾਰੇ ਟਿਪਸ ਅਪਣਾ ਕੇ ਤੁਸੀਂ ਬਿਜਲੀ ਦੀ ਬੱਚਤ ਕਰ ਸਕਦੇ ਹੋ ਅਤੇ ਆਪਣੇ ਬਿਜਲੀ ਦੇ ਬਿੱਲ ਨੂੰ ਘਟਾ ਸਕਦੇ ਹੋ। ਜਿਹੜੇ ਇਸ ਦੇ ਵਿੱਚ ਹੋਰ ਵੀ ਕੁਝ ਤਰੀਕੇ ਨੇ ਜਿਹੜੇ ਰੱਖ ਰਖਾਅ ਦੇ ਲਈ ਜ਼ਰੂਰੀ ਨੇ। ਘਰ ਨੂੰ ਇੰਸੂਲੇਟ ਕਰੋ, ਖਾਸ ਕਰਕੇ ਛੱਤਾਂ ਅਤੇ ਕੰਧਾਂ ਨੂੰ। ਇਹ ਗਰਮੀ ਨੂੰ ਘਰ ਅੰਦਰ ਰੱਖਣ ਜਾਂ ਬਾਹਰ ਰੱਖਣ ਦੇ ਵਿੱਚ ਮਦਦ ਕਰਦਾ ਹੈ, ਜਿਸ ਨਾਲ ਹੀਟਿੰਗ ਅਤੇ ਕੂਲਿੰਗ ਸਿਸਟਮਾਂ 'ਤੇ ਘੱਟ ਬੋਝ ਪੈਂਦਾ ਹੈ। ਵਿੰਡੋ ਦੀ ਚੰਗੀ ਤਰ੍ਹਾਂ ਸੀਲਿੰਗ ਅਤੇ ਡਬਲ ਗਲੋਜ਼ਿੰਗ ਕਰਵਾਓ, ਇਸ ਨਾਲ ਗਰਮੀ ਅਤੇ ਠੰਡੀ ਬਾਹਰ ਜਾਂ ਅੰਦਰ ਜਾਣ ਤੋਂ ਰੋਕੀ ਜਾ ਸਕਦੀ ਹੈ। ਵਾਟਰ ਹੀਟਰ ਰੱਖ ਰਖਾਓ, ਵਾਟਰ ਹੀਟਰ ਦੀ ਨਿਯਮਤ ਸਫਾਈ ਅਤੇ ਮੁਰੰਮਤ ਕਰੋ। ਵਾਟਰ ਹੀਟਰ 'ਤੇ ਟੈਂਪਰੇਚਰ ਕੰਟਰੋਲਰ ਲਗਵਾਓ ਤਾਂ ਜੋ ਪਾਣੀ ਬੇਮਤਲਬ ਗਰਮ ਨਾ ਹੋਵੇ। ਬਾਇਓਮਾਸ ਸਟੋਵ ਜਾਂ ਵਿੰਡ ਟਰਬਾਈਨ ਵਰਗੇ ਵਿਕਲਪਿਕ ਸੂ ਊਰਜਾ ਸਰੋਤਾਂ ਨੂੰ ਵਰਤ ਕੇ ਬਿਜਲੀ ਦੀ ਮੰਗ ਨੂੰ ਤੁਸੀਂ ਘਟਾ ਸਕਦੇ ਹੋ। ਅਗਲਾ ਜਿਹੜਾ ਪੁਆਇੰਟ ਹੈ, ਮੈਨੂਅਲ ਸਿਸਟਮਾਂ ਦੀ ਵਰਤੋਂ। ਜਿੱਥੇ ਵੀ ਸੰਭਵ ਹੋਵੇ ਮੈਨੂਅਲ ਸਿਸਟਮਾਂ ਨੂੰ ਪ੍ਰਮੋਟ ਕਰੋ, ਜਿਵੇਂ ਕਿ ਅਸੀਂ ਹੁਣ ਜਿਹੜਾ ਮਿਕਸਰ ਗ੍ਰਾਈਂਡਰ, ਜਿਹੜੇ ਵੀ ਆਧੁਨਿਕ ਉਪਕਰਨ ਨੇ ਅਸੀਂ ਬਿਜਲੀ ਨਾਲ ਚੱਲਣ ਵਾਲੇ ਵਰਤਦੇ ਹਾਂ, ਜਿਹੜੇ ਕਿ ਅਸੀਂ ਹੱਥ ਨਾਲ ਚੱਲਣ ਵਾਲੇ ਵੀ ਵਰਤ ਸਕਦੇ ਹਾਂ, ਜਿਸ ਨਾਲ ਸਾਡੀ ਊਰਜਾ ਜਿਹੜੀ ਹੈ ਉਹ ਬਚੇਗੀ, ਬਿਜਲੀ ਦੀ ਜਿਹੜੀ ਬੱਚਤ ਹੈ ਉਹ ਹੋਵੇਗੀ। Smart home technology, smart home technology ਵਰਤੋਂ ਵਿੱਚ ਲਿਆਓ, ਜਿਵੇਂ ਕਿ smart thermostat, smart lighting, smart plug. ਇਹਨਾਂ ਦੇ ਨਾਲ ਤੁਸੀਂ ਆਪਣੇ ਘਰ ਦੀ ਬਿਜਲੀ ਦੀ ਵਰਤੋਂ ਨੂੰ ਬਿਹਤਰ ਤਰੀਕੇ ਨਾਲ ਨਿਗਰਾਨੀ ਅਤੇ ਕਾਬੂ ਕਰ ਸਕੋਗੇ।
ਨਿਯਮਿਤ ਬਿਜਲੀ ਦੀ ਚੈਕਿੰਗ। ਘਰ ਦੇ ਬਿਜਲੀ ਦੇ ਕਨੈਕਸ਼ਨ ਤੇ ਵਾਇਰਿੰਗ ਦੀ ਨਿਯਮਿਤ ਚੈਕਿੰਗ ਕਰਵਾਉਂਦੇ ਰਹੋ, ਤਾਂ ਜੋ ਕਿਸੇ ਵੀ ਲੀਕੇਜ ਜਾਂ ਕਿਸੇ ਵੀ ਸਪਾਰਕ ਦਾ ਪਤਾ ਲੱਗ ਸਕੇ, ਉਹਨਾਂ ਨੂੰ ਜਿਹੜਾ ਸਮੇਂ ਸਿਰ ਠੀਕ ਕੀਤਾ ਜਾ ਸਕੇ। ਇਹ ਕੁਝ ਟਿਪਸ ਨੇ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਵਰਤ ਕੇ ਆਪਣੀ ਬਿਜਲੀ ਦੀ ਬਚਤ ਜਿਹੜੀ ਕਰ ਸਕਦੇ ਹੋ। ਸੋ ਇਹ ਅਪਡੇਟ ਅੱਜ ਜਿਹੜੀ ਬਿਜਲੀ ਬੋਰਡ ਵੱਲੋਂ ਸਾਨੂੰ ਮਿਲੀ ਸੀ, ਇਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਭਵਿੱਖ ਦੇ ਵਿੱਚ ਹੋਰ ਵੀ ਅਸੀਂ ਵੱਡੀਆਂ ਅਪਡੇਟਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰ ਇੱਕ ਘਰ ਤੱਕ ਪਹੁੰਚ ਸਕੇ, ਹਰ ਇੱਕ ਦਾ ਬਣਦਾ ਯੋਗਦਾਨ ਬਿਜਲੀ ਦੀ ਬਚਤ ਦੇ ਵਿੱਚ ਆਪਣਾ ਪਾ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ। ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਧਾ ਰਹਿ ਜਾਵੇਗਾ ਬਿਜਲੀ ਦਾ ਬਿੱਲ, ਅਪਣਾਓ ਸਿਰਫ ਇਹ ਪੰਜ ਤਰੀਕੇ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਭਾਰਤੀ ਘਰਾਂ ਦੇ ਵਿੱਚ ਠੰਡ ਦਾ ਮੌਸਮ ਆਉਣ ਤੱਕ ਬਿਜਲੀ ਦਾ ਬਿੱਲ ਅਕਸਰ ਵੱਧ ਹੀ ਆਉਂਦਾ ਹੈ। ਇਸ ਦਾ ਮੁੱਖ ਕਾਰਨ ਹੈ ਇਸ ਦੌਰਾਨ ਫਰਿੱਜ, ਏਸੀ, ਕੂਲਰ ਦੀ ਵਰਤੋਂ ਜਿਹੜੀ ਹੈ ਲਗਾਤਾਰ ਜਾਰੀ ਰਹਿੰਦੀ ਹੈ। ਇਸ ਤੋਂ ਇਲਾਵਾ ਇਹਨਾਂ ਉਪਕਰਨਾਂ ਦੇ ਵਿੱਚ ਗਰਮੀ ਤੇ ਨਮੀ ਕਾਰਨ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਜਿਸ ਕਾਰਨ ਬਿੱਲ ਜਿਹੜਾ ਉਹ ਜ਼ਿਆਦਾ ਆਉਂਦਾ ਹੈ। ਹਾਲਾਂਕਿ ਅਸੀਂ ਇੱਥੇ ਤੁਹਾਨੂੰ ਕੁਝ ਟਿਪਸ ਦੱਸਣ ਜਾ ਰਹੇ ਹਾਂ ਜੋ ਤੁਹਾਡੇ ਬਿਜਲੀ ਦੇ ਬਿੱਲ ਨੂੰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰਨਗੇ। ਸੋ ਵੀਡੀਓ ਪੂਰੀ ਵਾਚ ਜ਼ਰੂਰ ਕਰਿਓ। Five star B double E rating ਵਾਲੇ ਉਪਕਰਨ ਖਰੀਦੋ। ਪਹਿਲੀ ਜਿਹੜੀ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਜੇਕਰ ਕੋਈ ਵੀ ਉਪਕਰਨ ਖਰੀਦ ਰਹੇ ਹੋ ਤਾਂ ਫਾਈਵ ਸਟਾਰ ਤੋਂ ਘੱਟ ਨਾ ਖਰੀਦੋ। Bureau of Energy Efficiency B double E ਉਪਕਰਨਾਂ ਦੀ ਊਰਜਾ ਕੁਸ਼ਲਤਾ ਨੂੰ ਪਰਿਭਾਸ਼ਿਤ ਕਰਨ ਦੇ ਵਿੱਚ ਨਿਰਮਾਤਾਵਾਂ ਲਈ ਇੱਕ ਸਵੈ-ਇੱਛਤ ਢੰਗ ਵਜੋਂ B double E star label ਜਾਰੀ ਕਰਦਾ ਹੈ। ਜੇਕਰ ਤੁਸੀਂ ਤਿੰਨ ਤੋਂ ਪੰਜ ਸਟਾਰ ਰੇਟਿੰਗ ਵਾਲਾ ਕੋਈ ਵੀ ਉਪਕਰਨ ਖਰੀਦਦੇ ਹੋ ਤਾਂ ਇਹ ਤੁਹਾਨੂੰ ਵਧੇਰੇ ਬਿਜਲੀ ਬਚਾਉਣ ਦੇ ਵਿੱਚ ਮਦਦ ਕਰਦਾ ਹੈ। ਨੰਬਰ ਦੋ ਤੇ ਜਿਹੜੀ ਗੱਲ ਦਾ ਤੁਸੀਂ ਧਿਆਨ ਰੱਖਣਾ, ਐਲ ਈ ਡੀ ਬੱਲਬ ਤੇ ਸਵਿਚ ਜ਼ਰੂਰ ਲਗਾਓ।
ਜੇਕਰ ਤੁਹਾਡੇ ਘਰ ਦੀਆਂ ਜ਼ਿਆਦਾਤਰ ਲਾਈਟਾਂ ਅਜੇ ਵੀ ਸੀ ਐਫ ਐਲ ਅਤੇ ਬੱਲਬ ਹਨ, ਜਿਹੜੇ ਪਹਿਲਾਂ ਪੁਰਾਣੇ ਚੱਲਦੇ ਸੀ ਪੀਲੇ ਜਿਹੇ ਬੱਲਬ, ਤਾਂ ਤੁਸੀਂ ਉਹਨਾਂ ਨੂੰ ਐਲ ਈ ਡੀ ਬੱਲਬਾਂ ਨਾਲ ਬਦਲ ਸਕਦੇ ਹੋ। ਇਹ ਬਿਜਲੀ ਦੀ ਬੱਚਤ ਦੇ ਵਿੱਚ ਬਹੁਤ ਮਦਦ ਕਰਦੇ ਨੇ ਅਤੇ ਇਹਨਾਂ ਦਾ ਜਿਹੜਾ ਚਾਨਣ ਹੈ ਉਹ ਵੀ ਬਹੁਤ ਜ਼ਿਆਦਾ ਹੁੰਦਾ, ਪ੍ਰਕਾਸ਼ ਜਿਹੜਾ ਬਹੁਤ ਜ਼ਿਆਦਾ ਹੁੰਦਾ। ਹੁਣ ਪੱਖਿਆਂ ਦੇ ਵਿੱਚ ਤੁਸੀਂ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਹਾਡਾ ਬਿਜਲੀ ਦਾ ਬਿੱਲ ਜਿਹੜਾ ਉਹ ਘੱਟ ਆਵੇ? ਬੀ ਐਲ ਡੀ ਸੀ, ਤੁਸੀਂ ਬੀ ਐਲ ਡੀ ਸੀ ਪੱਖਿਆਂ ਬਾਰੇ ਜ਼ਰੂਰ ਸੁਣਿਆ ਹੋਵੇਗਾ। ਇਹਨਾਂ ਊਰਜਾ ਕੁਸ਼ਲ ਪੱਖਿਆਂ ਦੀ ਪ੍ਰਸਿੱਧੀ ਵੱਧ ਰਹੀ ਹੈ। ਇਸ ਦਾ ਸਿਹਰਾ ਉਹਨਾਂ ਦੀਆਂ ਬੁਰਸ਼ ਰਹਿਤ ਡਾਇਰੈਕਟ ਕਰੰਟ ਮੋਟਰਾਂ ਨੂੰ ਜਾਂਦਾ ਹੈ, ਜੋ ਡਾਇਰੈਕਟ ਕਰੰਟ ਬਿਜਲੀ 'ਤੇ ਕੰਮ ਕਰਦੀਆਂ ਨੇ। ਇਹ ਪੱਖੇ ਆਮ ਇੰਡਕਸ਼ਨ ਮੋਟਰ ਆਧਾਰਿਤ ਪੱਖਿਆਂ ਦੇ ਮੁਕਾਬਲੇ ਸੱਠ ਪਰਸੈਂਟ ਤੱਕ ਬਿਜਲੀ ਬਚਾਉਣ ਦੇ ਵਿੱਚ ਤੁਹਾਡੀ ਮਦਦ ਕਰਦੇ ਨੇ। ਹੁਣ ਜਿਹੜਾ ਅਗਲੀ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਬਿਜਲੀ ਦਾ ਬਿੱਲ ਜਿਹੜਾ ਸਾਡਾ ਘੱਟ ਆਵੇ, ਤਾਂ ਜਿਹੜੇ ਆਪਣੇ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਜਾਂ ਆਫਿਸ ਦੇ ਵਿੱਚ ਤੁਸੀਂ ਏ ਸੀ ਲਗਾਏ ਹੋਏ ਨੇ, ਏ ਸੀ ਨੂੰ ਜਿਹੜਾ ਚੌਵੀ ਡਿਗਰੀ 'ਤੇ ਹੀ ਚੱਲਦਾ ਰੱਖਣਾ ਹੈ। ਘਰਾਂ ਦੇ ਵਿੱਚ ਵਰਤਿਆ ਜਾਣ ਵਾਲਾ ਏ ਸੀ ਇੱਕ ਅਜਿਹਾ ਉਪਕਰਨ ਹੈ ਜੋ ਬਿਜਲੀ ਦੇ ਬਿੱਲ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਂਦਾ ਹੈ। ਨਮੀ ਅਤੇ ਗਰਮੀ ਦੇ ਵਿੱਚ ਏ ਸੀ ਦੀ ਜ਼ਿਆਦਾ ਵਰਤੋਂ ਕਰਨ ਨਾਲ ਬਿਜਲੀ ਦਾ ਬਿੱਲ ਵੀ ਵੱਧ ਜਾਂਦਾ ਹੈ। ਹਾਲਾਂਕਿ ਤੁਸੀਂ ਹਰ ਸਮੇਂ ਚੌਵੀ ਡਿਗਰੀ ਸੈਲੀਅਸ ਸੈਲਸੀਅਸ 'ਤੇ ਏ ਸੀ ਚਲਾ ਕੇ ਊਰਜਾ ਦੀ ਲਾਗਤ ਨੂੰ ਘਟਾ ਸਕਦੇ ਹੋ, ਕਿਉਂਕਿ ਇਹ ਕਮਰੇ ਨੂੰ ਠੰਡਾ ਰੱਖਣ ਅਤੇ ਊਰਜਾ ਬਚਾਉਣ ਲਈ ਆਦਰਸ਼ ਤਾਪਮਾਨ ਹੈ। ਇਨਵਰਟਰ ਕੰਪਰੈਸਰ ਵਾਲੇ ਉਪਕਰਨਾਂ ਦੀ ਤੁਸੀਂ ਵਰਤੋਂ ਕਰਨੀ ਹੈ। ਅਗਲੀ ਗੱਲ ਦਾ ਜਿਹੜਾ ਧਿਆਨ ਤੁਸੀਂ ਰੱਖਣਾ ਹੈ। ਅੱਜ ਕੱਲ੍ਹ ਇਨਵਰਟਰ ਤਕਨੀਕ ਵਾਲੇ ਏ ਸੀ ਅਤੇ ਫਰਿੱਜ ਬਾਜ਼ਾਰ ਦੇ ਵਿੱਚ ਉਪਲਬਧ ਨੇ। ਬਿਜਲੀ ਬਚਾਉਣ ਲਈ ਇਹਨਾਂ ਨੂੰ ਖਰੀਦਣਾ ਤੁਹਾਡੇ ਲਈ ਬਹੁਤ ਵਧੀਆ ਹੈ। ਇਨਵਰਟਰ ਕੰਪਰੈਸਰ ਵਾਲੇ ਯੰਤਰ ਉਪਕਰਨ ਦੀ ਕੂਲਿੰਗ ਜਾਂ ਹੀਟਿੰਗ ਦੀ ਮੰਗ 'ਤੇ ਨਿਰਭਰ ਕਰਦੇ ਹੋਏ ਕੰਪਰੈਸਰ ਦੀ ਗਤੀ ਨੂੰ ਅਨੁਕੂਲ ਕਰਕੇ ਬਿਜਲੀ ਬਚਾਉਣ ਦੇ ਵਿੱਚ ਮਦਦ ਕਰਦੇ ਨੇ। ਇਹ ਕੰਪਰੈਸਰ ਨੂੰ ਇੱਕ ਪਰਿਵਰਤਨਸ਼ੀਲ ਬਾਰੰਬਾਰਤਾ 'ਤੇ ਚੱਲਣ ਦੀ ਜਿਹੜੀ ਹੈ ਆਗਿਆ ਦਿੰਦੇ ਨੇ, ਜੋ ਰਵਾਇਤੀ ਉਪਕਰਨਾਂ ਦੇ ਮੁਕਾਬਲੇ ਪੱਚੀ ਤੋਂ ਤੀਹ ਪਰਸੈਂਟ ਊਰਜਾ ਨੂੰ ਖਪਤ ਨੂੰ ਘਟਾ ਸਕਦੀ ਹੈ। ਪੱਚੀ ਤੋਂ ਪੰਜਾਹ ਪਰਸੈਂਟ ਤੱਕ ਵੀ ਤੁਹਾਡੀ ਊਰਜਾ ਦੀ ਖਪਤ ਜਿਹੜੀ ਹੈ ਉਹ ਘੱਟ ਸਕਦੀ ਹੈ ਅਜਿਹਾ ਕਰਨ ਦੇ ਨਾਲ। ਇਸ ਤੋਂ ਇਲਾਵਾ ਤੁਸੀਂ ਬਿਜਲੀ ਦੀ ਬੱਚਤ ਕਰਨੀ ਹੈ ਤਾਂ ਤੁਸੀਂ ਇਹ ਇਹ ਟਿਪਸ ਵੀ ਜਿਹੜੇ ਵਰਤ ਸਕਦੇ ਹੋ।
ਨੰਬਰ ਇੱਕ ਤੇ ਸੋਲਰ ਐਨਰਜੀ, ਸੂਰਜੀ ਪੈਨਲ ਲਗਵਾਓ। ਇਸ ਨਾਲ ਬਿਜਲੀ ਦੀ ਖਪਤ ਜਿਹੜੀ ਹੈ ਘੱਟ ਜਾਂਦੀ ਹੈ ਅਤੇ ਬਿਜਲੀ ਦਾ ਬਿੱਲ ਵੀ ਘੱਟਦਾ ਹੈ। ਨੰਬਰ ਦੋ ਤੇ ਨਿਯਮਤ ਰੱਖ ਰਖਾਓ ਕਰੋ। ਸਮਾਨ ਦੀ ਨਿਯਮਤ ਰੱਖ ਰਖਾਅ ਕਰੋ ਤਾਂ ਜੋ ਉਹਨਾਂ ਦੀ ਕਾਰਗੁਜ਼ਾਰੀ ਵੱਧਦੀ ਰਹੇ ਅਤੇ ਬਿਜਲੀ ਦੀ ਤੁਹਾਡੀ ਖਪਤ ਜਿਹੜੀ ਹੈ ਘੱਟ ਹੋਵੇ। ਟਾਈਮਰ ਅਤੇ ਸੈਂਸਰ ਲਗਵਾਓ ਤਾਂ ਜੋ ਬਿਜਲੀ ਦੀ ਬਿਲਕੁਲ ਵੀ ਬਰਬਾਦੀ ਨਾ ਹੋਵੇ। ਜਿਵੇਂ ਕਿ ਅਸੀਂ ਪਾਣੀ ਦੀ ਟੈਂਕੀ ਭਰਦੇ ਹਾਂ ਘਰ ਦੇ ਵਿੱਚ, ਤਾਂ ਕਈ ਵਾਰ ਅਸੀਂ ਮੋਟਰ ਛੱਡ ਕੇ ਹੋਰ ਕੰਮ ਕਰਨ ਲੱਗ ਜਾਂਦੇ ਹਾਂ ਅਤੇ ਟੈਂਕੀ ਸਾਡੀ ਜਿਹੜੀ ਹੈ ਓਵਰਫਲੋ ਹੁੰਦੀ ਰਹਿੰਦੀ ਹੈ। ਜੇ ਉਹਦੇ 'ਤੇ ਅਸੀਂ ਸੈਂਸਰ ਸਿਸਟਮ ਲਗਾਏ ਹੋਣਗੇ ਤਾਂ ਉਹ ਸਾਨੂੰ ਬੈਲ ਦੇ ਕੇ ਦੱਸ ਦੇਗਾ ਕਿ ਜਿਹੜੀ ਤੁਹਾਡੀ ਪਾਣੀ ਦੀ ਟੈਂਕੀ ਆ ਫੁੱਲ ਹੋ ਚੁੱਕੀ ਹੈ, ਮੋਟਰ ਬੰਦ ਕਰ ਦਿਓ। ਇਸ ਤਰ੍ਹਾਂ ਦੀਆਂ ਬੈਲਾਂ ਵੀ ਆਉਂਦੀਆਂ ਨੇ ਬਾਜ਼ਾਰ ਦੇ ਵਿੱਚ ਜਿਹੜੀਆਂ ਉਪਲਬਧ ਨੇ, ਤੁਸੀਂ ਇਹਨਾਂ ਨੂੰ ਲਗਵਾ ਕੇ ਬਿਜਲੀ ਦੀ ਅਨਲੋੜੀਂਦੀ ਜਿਹੜੀ ਹੈ ਵਰਤੋਂ ਬਚਾ ਸਕਦੇ ਹੋ। ਕੁਦਰਤੀ ਰੌਸ਼ਨੀ ਅਤੇ ਹਵਾ। ਦਿਨ ਦੇ ਵਕਤ ਕੁਦਰਤੀ ਰੌਸ਼ਨੀ ਅਤੇ ਹਵਾ ਦਾ ਪੂਰਾ ਲਾਭ ਲਿਓ। ਘਰ ਦੀਆਂ ਵਿੰਡੋਜ਼ ਅਤੇ ਵੈਂਟੀਲੇਟਰ ਖੁੱਲ੍ਹੇ ਰੱਖੋ। ਸਮਾਰਟ ਪਾਵਰ ਸਟ੍ਰਿਪਸ, ਇਹ ਵੀ ਇੱਕ ਆਧੁਨਿਕ ਸਮਾਨ ਹੈ ਜਿਹਦਾ ਤੁਸੀਂ ਉਪਯੋਗ ਕਰ ਸਕਦੇ ਹੋ, ਜਿਨ੍ਹਾਂ ਨਾਲ ਵਰਤੋਂ ਵਿੱਚ ਨਾ ਆ ਰਹੇ ਸਮਾਨ ਆਪਣੇ ਆਪ ਬੰਦ ਹੋ ਜਾਂਦੇ ਨੇ। ਜੇਕਰ ਤੁਸੀਂ ਪੱਖਾ ਛੱਡ ਕੇ ਭੁੱਲ ਜਾਂਦੇ ਹੋ ਕਿ ਸਾਡਾ ਪੱਖਾ ਜਿਹੜਾ ਚੱਲਦਾ ਰਹਿੰਦਾ, ਅਸੀਂ ਕਈ ਵਾਰ ਬਾਹਰ ਚਲੇ ਜਾਂਦੇ ਹਾਂ ਕਿਤੇ ਵੀ ਅਤੇ ਸਾਨੂੰ ਪੱਖਾ ਜਿਹੜਾ ਬੰਦ ਕਰਨਾ ਯਾਦ ਨਹੀਂ ਰਹਿੰਦਾ ਜਾਂ ਕੋਈ ਵੀ ਚੀਜ਼ ਜਿਹੜੀ ਬੰਦ ਕਰਨੀ ਯਾਦ ਨਹੀਂ ਰਹਿੰਦੀ। ਅੱਜ ਕੱਲ੍ਹ ਜਿਹੜੇ ਨੇ ਆਟੋਮੈਟਿਕ ਸਵਿਚ ਆ ਰਹੇ ਨੇ, ਜਿਹੜੇ ਕਿ ਕੁਝ ਦਿਨ ਹੀ ਉਪਕਰਨ ਨੂੰ ਚਲਾ ਕੇ ਕੁਝ ਮਿੰਟਾਂ ਦੇ ਵਿੱਚ ਹੀ ਬੰਦ ਕਰ ਦਿੰਦੇ ਨੇ, ਸੋਰੀ ਕੁਝ ਘੰਟਿਆਂ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਹੀ ਬੰਦ ਕਰ ਦਿੰਦੇ ਨੇ। ਇਹੋ ਜਿਹੇ ਉਪਕਰਨ ਜਿਹੜੇ ਤੁਸੀਂ ਵਰਤੋ। ਲੋਕਾਂ ਨੂੰ ਬਿਜਲੀ ਦੀ ਬੱਚਤ ਬਾਰੇ ਸਿਖਾਓ ਤਾਂ ਜੋ ਉਹ ਵੀ ਇਸ ਯਤਨ ਦੇ ਵਿੱਚ ਯੋਗਦਾਨ ਪਾਉਣ। ਸਰਕਾਰੀ ਸਕੀਮਾਂ ਬਾਰੇ ਜਾਣਕਾਰੀ ਰੱਖੋ, ਉਹਨਾਂ ਦਾ ਪੂਰਾ ਲਾਭ ਲਓ ਜੋ ਬਿਜਲੀ ਦੀ ਬੱਚਤ ਲਈ ਸਰਕਾਰ ਨੇ ਸ਼ੁਰੂ ਕੀਤੀਆਂ ਹੋਈਆਂ ਨੇ। ਆਫ ਪੀਕ ਆਵਰ, ਇਹ ਵੀ ਇੱਕ ਆਫ ਪੀਕ ਆਵਰ ਦੇ ਵਿੱਚ ਭਾਰੀ ਸਮਾਨ ਨਾ ਚਲਾਓ, ਇਸ ਨਾਲ ਬਿਜਲੀ ਦੀ ਮੰਗ ਜਿਹੜੀ ਹੈ ਕਾਬੂ ਵਿੱਚ ਰਹਿੰਦੀ ਹੈ। ਇਹ ਸਾਰੇ ਟਿਪਸ ਅਪਣਾ ਕੇ ਤੁਸੀਂ ਬਿਜਲੀ ਦੀ ਬੱਚਤ ਕਰ ਸਕਦੇ ਹੋ ਅਤੇ ਆਪਣੇ ਬਿਜਲੀ ਦੇ ਬਿੱਲ ਨੂੰ ਘਟਾ ਸਕਦੇ ਹੋ। ਜਿਹੜੇ ਇਸ ਦੇ ਵਿੱਚ ਹੋਰ ਵੀ ਕੁਝ ਤਰੀਕੇ ਨੇ ਜਿਹੜੇ ਰੱਖ ਰਖਾਅ ਦੇ ਲਈ ਜ਼ਰੂਰੀ ਨੇ। ਘਰ ਨੂੰ ਇੰਸੂਲੇਟ ਕਰੋ, ਖਾਸ ਕਰਕੇ ਛੱਤਾਂ ਅਤੇ ਕੰਧਾਂ ਨੂੰ। ਇਹ ਗਰਮੀ ਨੂੰ ਘਰ ਅੰਦਰ ਰੱਖਣ ਜਾਂ ਬਾਹਰ ਰੱਖਣ ਦੇ ਵਿੱਚ ਮਦਦ ਕਰਦਾ ਹੈ, ਜਿਸ ਨਾਲ ਹੀਟਿੰਗ ਅਤੇ ਕੂਲਿੰਗ ਸਿਸਟਮਾਂ 'ਤੇ ਘੱਟ ਬੋਝ ਪੈਂਦਾ ਹੈ।
ਵਿੰਡੋ ਦੀ ਚੰਗੀ ਤਰ੍ਹਾਂ ਸੀਲਿੰਗ ਤੇ ਡਬਲ ਗਲੋਜ਼ਿੰਗ ਕਰਵਾਓ, ਇਸ ਨਾਲ ਗਰਮੀ ਤੇ ਠੰਡੀ ਬਾਹਰ ਜਾਂ ਅੰਦਰ ਜਾਣ ਤੋਂ ਰੋਕੀ ਜਾ ਸਕਦੀ ਹੈ। ਵਾਟਰ ਹੀਟਰ ਰੱਖ ਰਖਾਓ, ਵਾਟਰ ਹੀਟਰ ਦੀ ਨਿਯਮਤ ਸਫਾਈ ਤੇ ਮੁਰੰਮਤ ਕਰੋ। ਵਾਟਰ ਹੀਟਰ ਤੇ ਟੈਂਪਰੇਚਰ ਕੰਟਰੋਲਰ ਲਗਵਾਓ ਤਾਂ ਜੋ ਪਾਣੀ ਬੇਮਤਲਬ ਗਰਮ ਨਾ ਹੋਵੇ। ਬਾਇਓਮਾਸ ਸਟੋਵ ਜਾਂ ਵਿੰਡ ਟਰਬਾਈਨ ਵਰਗੇ ਵਿਕਲਪਿਕ ਊਰਜਾ ਸਰੋਤਾਂ ਨੂੰ ਵਰਤ ਕੇ ਬਿਜਲੀ ਦੀ ਮੰਗ ਨੂੰ ਤੁਸੀਂ ਘਟਾ ਸਕਦੇ ਹੋ। ਅਗਲਾ ਜਿਹੜਾ ਪੁਆਇੰਟ ਹੈ, ਮੈਨੂਅਲ ਸਿਸਟਮਾਂ ਦੀ ਵਰਤੋਂ। ਜਿੱਥੇ ਵੀ ਸੰਭਵ ਹੋਵੇ ਮੈਨੂਅਲ ਸਿਸਟਮਾਂ ਨੂੰ ਪ੍ਰਮੋਟ ਕਰੋ, ਜਿਵੇਂ ਕਿ ਅਸੀਂ ਹੁਣ ਜਿਹੜਾ ਮਿਕਸਰ ਗ੍ਰਾਈਂਡਰ, ਜਿਹੜੇ ਵੀ ਆਧੁਨਿਕ ਉਪਕਰਨ ਅਸੀਂ ਬਿਜਲੀ ਨਾਲ ਚੱਲਣ ਵਾਲੇ ਵਰਤਦੇ ਹਾਂ, ਜਿਹੜੇ ਕਿ ਅਸੀਂ ਹੱਥ ਨਾਲ ਚੱਲਣ ਵਾਲੇ ਵੀ ਵਰਤ ਸਕਦੇ ਹਾਂ, ਜਿਸ ਨਾਲ ਸਾਡੀ ਊਰਜਾ ਜਿਹੜੀ ਹੈ ਉਹ ਬਚੇਗੀ, ਬਿਜਲੀ ਦੀ ਜਿਹੜੀ ਬੱਚਤ ਹੈ ਉਹ ਹੋਵੇਗੀ। Smart home technology, smart home technology ਵਰਤੋਂ ਵਿੱਚ ਲਿਆਓ, ਜਿਵੇਂ ਕਿ smart thermostat, smart lighting, smart plug. ਇਹਨਾਂ ਦੇ ਨਾਲ ਤੁਸੀਂ ਆਪਣੇ ਘਰ ਦੀ ਬਿਜਲੀ ਦੀ ਵਰਤੋਂ ਨੂੰ ਬਿਹਤਰ ਤਰੀਕੇ ਨਾਲ ਨਿਗਰਾਨੀ ਤੇ ਕਾਬੂ ਕਰ ਸਕੋਗੇ। ਨਿਯਮਿਤ ਬਿਜਲੀ ਦੀ ਚੈਕਿੰਗ, ਘਰ ਦੇ ਬਿਜਲੀ ਦੇ ਕਨੈਕਸ਼ਨ ਤੇ ਵਾਇਰਿੰਗ ਦੀ ਨਿਯਮਿਤ ਚੈਕਿੰਗ ਕਰਵਾਉਂਦੇ ਰਹੋ ਤਾਂ ਜੋ ਕਿਸੇ ਵੀ ਲੀਕੇਜ ਜਾਂ ਕਿਸੇ ਵੀ ਸਪਾਰਕ ਦਾ ਪਤਾ ਲੱਗ ਸਕੇ, ਉਹਨਾਂ ਨੂੰ ਜਿਹੜਾ ਸਮੇਂ ਸਿਰ ਠੀਕ ਕੀਤਾ ਜਾ ਸਕੇ। ਇਹ ਕੁਝ ਟਿਪਸ ਨੇ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਵਰਤ ਕੇ ਆਪਣੀ ਬਿਜਲੀ ਦੀ ਬੱਚਤ ਜਿਹੜੀ ਕਰ ਸਕਦੇ ਹੋ। ਸੋ ਇਹ ਅਪਡੇਟ ਅੱਜ ਜਿਹੜੀ ਬਿਜਲੀ ਬੋਰਡ ਵੱਲੋਂ ਸਾਨੂੰ ਮਿਲੀ ਸੀ, ਇਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਭਵਿੱਖ ਦੇ ਵਿੱਚ ਹੋਰ ਵੀ ਅਸੀਂ ਵੱਡੀਆਂ ਅਪਡੇਟਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰ ਇੱਕ ਘਰ ਤੱਕ ਪਹੁੰਚ ਸਕੇ, ਹਰ ਇੱਕ ਦਾ ਬਣਦਾ ਯੋਗਦਾਨ ਬਿਜਲੀ ਦੀ ਬਚਤ ਦੇ ਵਿੱਚ ਆਪਣਾ ਪਾ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ। ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਧਾ ਰਹਿ ਜਾਵੇਗਾ ਬਿਜਲੀ ਦਾ ਬਿੱਲ, ਅਪਣਾਓ ਸਿਰਫ ਇਹ ਪੰਜ ਤਰੀਕੇ। ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਅੱਗੇ।